2 ਮਿੰਟ 'ਚ 10 ਦਫਾ ਕਹਿ ਦਿੰਦਾ ਵਾਹਿਗੁਰੂ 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 ਵਾਹਿਗੁਰੂ, ਕੀ ਔਖਾ ਹੈ? ਨਹੀਂ, ਬਹੁਤ ਔਖਾ ਹੈ, ਬਹੁਤ ਔਖਾ ਹੈ। ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ? ਸਵਾਸਾਂ ਦੇ ਆਸਰੇ ਤੇ। ਤੇ ਸਵਾਸਾਂ ਦੀ ਗਤੀ ਕੀ ਹੈ? ਇੱਕ ਬਾਹਰ ਜਾਂਦਾ ਹੈ, ਇੱਕ ਅੰਦਰ ਲੈ ਜਾਂਦਾ ਹੈ। ਜਦ ਅੰਦਰ ਲੈ ਜਾਈਏ ਤੇ ਹੁਣ ਆਖੀਏ ਬਾਹਰ ਕਿਉਂ ਕੱਢਣਾ ਹੈ? ਜ਼ਿੰਦਾ ਰਹਿ ਸਕਾਂਗੇ? ਤੇ ਜੇ ਬਾਹਰ ਕੱਢਿਆ ਤੇ ਹੁਣ ਆਖੀਏ ਅੰਦਰ ਕਿਉਂ ਲੈ ਜਾਈਏ? ਜ਼ਿੰਦਾ ਰਹਿ ਸਕਾਂਗੇ? ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਵਾਹਿਗੁਰੂ ਚੱਲਦਾ ਤੇ ਅੰਦਰੋਂ ਹੈ, ਬਾਹਰ ਪ੍ਰਗਟ ਹੁੰਦਾ ਹੈ। ਹੁਣ ਇਹਨੂੰ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ, ਸਵਾਸ ਅੰਦਰ ਆਇਆ, ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ, ਹੁਣ ਅੰਦਰ ਪ੍ਰਵੇਸ਼ ਕਰੇ, ਇਹ ਧਾਰਮਿਕ ਜ਼ਿੰਦਗੀ।